ਦਿਆ ਹੈ ਕਿ ਜੇ ਸਾਨੂੰ ਪਤਾ ਲੱਗ ਜਾਵੇ ਨਾ, ਦਿਆ ਹੈ ਕਿ ਜੇ ਸਾਨੂੰ ਪਤਾ ਲੱਗ ਜਾਵੇ ਨਾ ਮੈਂ ਕੌਣ ਹਾਂ, ਪਿਛਲੇ ਜਨਮ 'ਚ ਮੈਂ ਕਿੱਥੇ ਹੀ ਝਗੜੇ ਖੜ੍ਹੇ ਹੋ ਜਾਣ ਬੇਅੰਤ, ਬਹੁਤ ਝਗੜੇ ਹੋ ਜਾਂਦੇ ਸੀ। ਇੱਥੇ ਮੈਂ ਤੁਹਾਨੂੰ ਅਮਰੀਕਾ ਦੀ ਉਹ ਗੱਲ ਦੱਸਦਾ ਇੱਕ, ਇਹ ਕੈਲੀਫੋਰਨੀਆ ਦੇ ਅੰਦਰ ਇੱਕ ਅਮਰੀਕਨ ਸਿੰਘ ਬਣ ਗਿਆ। ਉਹਨੂੰ ਨਾਮ ਜਪਣ ਦੀ ਜੁਗਤੀ ਦਾ ਪਤਾ ਲੱਗਿਆ, ਉਹਨੇ ਮਨ ਚਿੱਤ ਲਾ ਕੇ ਨਾਮ ਜਪਿਆ ਅਤੇ ਉਹ ਐਸੀ ਅਵਸਥਾ 'ਚ ਪਹੁੰਚ ਗਿਆ ਜਿੱਥੇ ਜਾ ਕੇ ਦੇਵ ਅੱਖ ਖੁੱਲ੍ਹ ਜਾਇਆ ਕਰਦੀ ਹੈ। ਉਹਨੇ ਸਮਾਧੀ 'ਚ ਦੇਖਿਆ ਕਿ ਮੈਂ ਪਿਛਲੇ ਜਨਮ ਵਿੱਚ ਭਾਰਤ ਵਿੱਚ ਜੰਮਿਆ ਸੀ, ਹਿੰਦੁਸਤਾਨ ਪੰਜਾਬ ਵਿੱਚ, ਪੰਜਾਬ ਦੇ ਵੀ ਰੋਪੜ ਜ਼ਿਲ੍ਹੇ 'ਚ, ਅਤੇ ਰੋਪੜ ਦੇ ਵਿੱਚ ਵੀ ਭੱਕੂਵਾਲ ਪਿੰਡ ਵਿੱਚ। ਇਸ ਗੱਲ ਨੂੰ ਪਤਾ ਕਰਨ ਵਾਸਤੇ ਜਿਸ ਵਕਤ ਉੱਥੇ ਜਥਾ ਗਿਆ ਅਮਰੀਕਨਾਂ ਦਾ, ਉਹਦੇ ਨਾਲ ਚਲਿਆ ਗਿਆ। ਚੰਡੀਗੜ੍ਹ ਕੀਰਤਨ ਹੋ ਰਿਹਾ ਸੀ, ਉੱਥੇ ਉਸਨੇ ਬੀਬੀ ਪੈਸੇ ਨਾ ਰੱਖੇ ਸੀ, ਉੱਧਰ ਰੱਖ ਦਿਓ ਮਹਾਰਾਜ ਕਿ ਜਦੋਂ ਕੀਰਤਨ ਹੋ ਰਿਹਾ ਸੀ ਸੁਣਨ ਵਾਸਤੇ ਬੜੀ ਦੂਰ ਦੂਰ ਤੋਂ ਆਏ, ਅਤੇ ਇੱਕ ਸਿੰਘ ਆਇਆ ਜਿਹਦਾ ਨਾਮ ਅਜੀਤ ਸਿੰਘ ਸੀ। ਉਹਨੇ ਪੁੱਛਿਆ ਵੀ ਇੱਥੇ ਰੋਪੜ ਦਾ ਕੋਈ ਹੈ? ਉਹ ਕਹਿਣ ਲੱਗੇ ਵੀ ਇਹ ਹੈ ਰੋਪੜ ਦਾ। ਕਹਿੰਦਾ ਭੱਕੂ ਮਾਜਰੇ ਦਾ ਹੈ ਕੋਈ? ਕਹਿੰਦਾ ਮੇਰਾ ਹੀ ਪਿੰਡ ਭੱਕੂ ਮਾਜਰਾ, ਪਰ ਮੈਂ ਨਾਲ ਰਹਿਣਾ, ਭੱਕੂ ਮਾਜਰੇ ਦੇ ਨਾਲ ਝੱਲੀਆਂ ਪਿੰਡ ਹੈ, ਗੁਰਬਖਸ਼ ਸਿੰਘ ਮੇਰਾ ਨਾਂ ਹੈ। ਕਹਿਣ ਲੱਗੇ ਤੂੰ ਭੱਕੂ ਮਾਜਰੇ ਦੇ ਸੂਬੇਦਾਰ ਨੂੰ ਜਾਣਦਾ? ਕਹਿੰਦਾ ਅੱਛੀ ਤਰ੍ਹਾਂ ਜਾਣਦਾ, ਉਹ ਸਿੰਘ ਹੈ ਤਿਆਰ ਬਰ ਤਿਆਰ। ਕਹਿੰਦਾ ਮੈਂ ਮਿਲਣਾ ਉਹਨੂੰ, ਕੱਲ੍ਹ ਨੂੰ ਦ- ਦੱਸ ਸਕਦਾ ਜਾਂ ਮੈਨੂੰ ਲੈ ਚਲੋ। ਕਹਿੰਦਾ ਸਾਹਿਬ ਬਹਾਦਰ, ਮੈਂ ਕੱਲ੍ਹ ਨੂੰ ਸਿੰਘ ਸਾਹਿਬ ਉਹਨੂੰ ਨਾਲ ਲੈ ਕੇ ਹੀ ਆਵਾਂਗਾ, ਮੈਂ ਤੇਰਾ ਸੁਨੇਹਾ ਦੇ ਦੂੰ। ਉਹ ਦੂਸਰੇ ਦਿਨ ਚੰਡੀਗੜ੍ਹ ਦੇ ਨੇੜੇ ਇੱਕ ਪਿੰਡ ਹੈ ਬਠੇੜੀ, ਉੱਥੇ ਇੰਤਜ਼ਾਰ ਕਰਨ ਲੱਗ ਗਿਆ ਅਤੇ ਇੱਧਰੋਂ ਜਦ ਇਹਨੂੰ ਸੁਨੇਹਾ ਦਿੱਤਾ, ਇਹ ਕਹਿੰਦਾ ਮੈਂ ਤਾਂ ਕਿਸੇ ਗੋਰੇ ਨੂੰ ਜਾਣਦਾ ਨਹੀਂ। ਉਹ ਕਹਿੰਦਾ ਅਮਰੀਕਨ ਸਿੰਘ ਹੈ, ਤੇਰਾ ਨਾਂ ਲੈ ਰਿਹਾ, ਤੇਰੇ ਪਿੰਡ ਦਾ ਨਾਂ ਲੈ ਰਿਹਾ, ਅਤੇ ਮੈਂ ਜਾਮਨੀ ਲਈ ਹੈ ਕਿ ਮੈਂ ਕੱਲ੍ਹ ਨੂੰ ਨਾਲ ਲੈ ਕੇ ਆਵਾਂਗਾ। ਕਹਿੰਦਾ ਤੇਰੇ ਕਹੇ 'ਤੇ ਮੈਂ ਜਾਇਆ ਆਉਣਾ, ਮੈਨੂੰ ਤਾਂ ਪਤਾ ਨਹੀਂ। ਉਹ ਦੂਸਰੇ ਦਿਨ ਮੋਟਰਸਾਈਕਲ 'ਤੇ ਜਦ ਚੱਲਿਆ, ਘਰ ਵਾਲੀ ਵੀ ਨਾਲ ਹੈ ਪਿਆਰਾ ਸਿੰਘ ਦੇ, ਪਿਆਰਾ ਸਿੰਘ ਸੀ ਉਹਦਾ ਨਾਂ। ਜਿਸ ਵਕਤ ਇਹ ਆਇਆ ਉੱਥੇ ਬਠੇੜੀ ਦੇ ਬਰਾਬਰ, ਉਹਨੇ ਆਵਾਜ਼ ਦਿੱਤੀ, ਕਹਿੰਦਾ ਪਿਆਰਾ ਸਿੰਘ ਠਹਿਰੋ। ਮੋਟਰਸਾਈਕਲ 'ਤੇ ਸੀ, ਸਕੂਟਰ 'ਤੇ। ਉਹ ਠਹਿਰ ਗਿਆ, ਫਤਿਹ ਬੁਲਾਈ, ਕਹਿਣ ਲੱਗਿਆ ਸਾਹਿਬ ਤੈਨੂੰ ਮੈਂ ਤਾਂ ਜਾਣਦਾ ਨਹੀਂ ਹਾਂ। ਉਹ ਕਹਿੰਦਾ ਤੂੰ ਨਹੀਂ ਜਾਣਦਾ, ਮੈਂ ਜਾਣਦਾ ਤੈਨੂੰ, ਅੱਛੀ ਤਰ੍ਹਾਂ ਜਾਣਦਾ। ਇੱਕ ਪਾਸੇ ਬਹਿ ਜਾਓ। ਸੜਕ ਦੇ ਪਾਸੇ ਹੋ ਕੇ ਬਹਿ ਗਏ।
ਉਹ ਕਹਿਣ ਲੱਗਿਆ ਵੀ ਆਪ ਤੇਰੇ ਪਿਤਾ ਦਾ ਨਾਂ ਆ ਨਹੀਂ? ਕਹਿੰਦਾ ਹਾਂ। ਸਾਰਾ ਦੱਸਦਾ। ਕਹਿੰਦਾ ਤੂੰ ਤਾਂ ਐਂ ਜਾਣਦਾ ਜਿਵੇਂ ਉੱਥੇ ਰਿਹਾ ਹੁੰਦਾ। ਕਹਿੰਦਾ ਹਾਂ ਮੈਂ ਰਿਹਾ ਹੋਇਆ ਤਾਂ ਹੀ ਦੱਸ ਰਿਹਾ। ਕਹਿੰਦਾ ਹੁਣ ਸਾਹਿਬ ਮੇਰੇ ਨੂੰ ਜ਼ਿਆਦਾ ਬੁਝਾਰਤਾਂ ਨਾ ਪਾ, ਮੈਨੂੰ ਇਹ ਦੱਸ ਵੀ ਤੂੰ ਕਿਵੇਂ ਜਾਣਦਾ ਅਤੇ ਕੌਣ ਹੈ, ਆਪਣਾ ਪਰੀਚਾ ਦੇ, ਮੈਂ ਤੈਨੂੰ ਪਹਿਲਾਂ ਦੇਖਿਆ ਨਹੀਂ। ਕਹਿੰਦਾ ਤੇਰੀ ਭੈਣ ਸੀ ਨਾ ਗੁਰਦਿਆਲ ਕੌਰ? ਕਹਿੰਦਾ ਹਾਂ। ਕਹਿੰਦਾ ਚੜ੍ਹਾਈ ਕਰ ਗਈ ਸੀ? ਕਹਿੰਦਾ ਹਾਂ ਚੜ੍ਹਾਈ ਕਰ ਗਈ ਸੀ ਜਵਾਨੀ 'ਚ। ਕਹਿੰਦਾ ਮੈਂ ਉਹੀ ਹਾਂ। ਮੈਂ ਜਾ ਕੇ ਕੈਲੀਫੋਰਨੀਆ ਐਲ ਏ ਦੇ ਨੇੜੇ ਮੇਰਾ ਜਨਮ ਹੋਇਆ। ਮੇਰੇ ਸੰਸਕਾਰ ਪਹਿਲੇ ਤੈਨੂੰ ਪਤਾ ਹੀ ਆ, ਆਪਾਂ ਭਜਨ ਕਰਦੇ ਹੁੰਦੇ, ਜਥੇ ਦੇ ਸਿੰਘ ਸੀਗੇ ਭਾਈ ਰਣਧੀਰ ਸਿੰਘ ਉਹਨਾਂ ਦੇ ਜੋ ਜਥੇ ਆ ਵਾਹਿਗੁਰੂ ਵਾਹਿਗੁਰੂ ਵਾਲੇ, ਉਹਨਾਂ ਦੇ ਨਾਲ ਸੀ ਉਹਨਾਂ ਦਾ ਸੰਪਰਕ। ਕਹਿੰਦਾ ਆਪਾਂ ਭਜਨ ਕਰਦੇ ਸੀ। ਮੇਰਾ ਜਨਮ ਮੈਨੂੰ ਇਹ ਸਰੀਰ ਮਨੁੱਖ ਦਾ ਮਿਲਿਆ ਅਤੇ ਮੈਂ ਅਮਰੀਕਾ 'ਚ ਹੋਇਆ। ਉੱਥੇ ਪੁਰਾਣੇ ਸੰਸਕਾਰਾਂ ਦੇ ਬਲ ਕਰਕੇ ਮੈਂ ਅੰਮ੍ਰਿਤ ਛਕ ਲਿਆ ਅਤੇ ਭਜਨ ਕਰਨ ਲੱਗ ਗਿਆ। ਭਜਨ ਕਰਦੇ ਕਰਦੇ ਮੈਨੂੰ ਆਹ ਅਨੁਭਵ ਹੋਇਆ ਜਿਹੜੀਆਂ ਮੈਂ ਤੇਰੇ ਨਾਲ ਗੱਲਾਂ ਕਰਦਾ। ਮੈਂ ਇਸ ਕਰਕੇ ਇੰਡੀਆ ਆਇਆ ਕਿ ਵੀ ਮੇਰਾ ਕਿਤੇ ਵਹਿਮ ਤਾਂ ਨਹੀਂ ਹੈ ਕੋਈ, ਇਹ ਸੱਚੀ ਗੱਲ ਹੈ। ਕਹਿੰਦਾ ਹੁਣ ਮੈਨੂੰ ਤਸੱਲੀ ਹੋ ਗਈ, ਠੀਕ ਹੈ, ਆਪਾਂ ਪਿਛਲੇ ਜਨਮ 'ਚ ਭੈਣ ਭਰਾ ਸੀ, ਹੁਣ ਮੈਂ ਅਮਰੀਕਾ 'ਚ ਹੋ ਗਿਆ, ਤੂੰ ਇੱਥੇ ਹੈ। ਇਹ ਇੱਕ ਵਿਆਹ ਦੇ ਵਿੱਚ ਮੈਨੂੰ ਬੁਲਾ ਲਿਆ ਸਰਦਾਰ ਜਗੀਰ ਸਿੰਘ ਰੋਪੜ ਵਾਲੇ ਸੀ ਫਾਈਨੈਂਸ਼ਰ। ਉੱਥੇ ਬੈਠੇ ਮੈਨੂੰ ਕਹਿਣ ਲੱਗਿਆ ਵੀ ਇੱਕ ਗੱਲ ਮੈਂ ਪੁੱਛਣੀ ਹੈ, ਭਜਨ ਕਰਕੇ ਕਿੰਨੀ ਕੁ ਦ੍ਰਿਸ਼ਟੀ ਖੁੱਲ੍ਹ ਜਾਂਦੀ ਹੈ? ਮੈਂ ਕਿਹਾ ਚਾਹੇ ਸੌ ਜਨਮ ਜਾਣ ਜਾ, ਇੱਕ ਜਨਮ ਨਹੀਂ ਸੈਂਕੜੇ ਜਨਮਾਂ ਦਾ ਪਤਾ ਲੱਗ ਜਾਂਦਾ ਵੀ ਮੈਂ ਕੌਣ ਸੀ, ਕਿਹੜੇ ਵੇਲੇ ਕਿੱਥੇ ਰਿਹਾ, ਕਿਹੜੇ ਵੇਲੇ ਕਿੱਥੇ ਰਿਹਾ। ਉਹਨੇ ਫਿਰ ਮੈਨੂੰ ਆਹ ਸਾਰੀ ਗੱਲ ਸੁਣਾਈ। ਝੂਠ ਉਹ ਬੋਲਦਾ ਨਹੀਂ ਸੀ ਵੀ ਮੈਂ ਕਹਿੰਦਾ ਵੀ ਬਲਫ ਕਰਦਾ। ਸਿੰਘ ਸੀਗਾ ਪੱਕਾ, ਰਹਿਤ ਬਾਤ ਦਾ ਵੀ ਧਾਰਨੀ ਅਤੇ ਉਹ ਵੀ ਉਹਦੀ ਬੜੀ ਇੱਜ਼ਤ ਸੀ ਪਿਆਰਾ ਸਿੰਘ ਦੀ। ਸੋ ਮੈਂ ਇਹ ਬਾਤ ਤਾਂ ਕਹਿਣਾ ਵੀ ਇਹ ਜਿਹੜਾ ਘੁੰਮਦਾ ਫਿਰਦਾ ਨਾ, ਕਦੇ ਆਦਮੀ ਬਣ ਗਿਆ, ਕਦੇ ਬੀਬੀ ਬਣ ਗਿਆ, ਕਦੇ ਪਸ਼ੂ ਬਣ ਗਿਆ, ਕਦੇ ਕੁਛ ਬਣ ਗਿਆ। ਮਹਾਰਾਜ ਕਹਿੰਦੇ ਉਹਨੂੰ ਪਛਾਣੋ ਕੀ ਚੀਜ਼ ਹੈ। ਇਹ ਤਾਂ ਬੋਡੀ ਤੈਨੂੰ ਹੁਣ ਮਿਲੀ ਹੈ, ਤੇਰੀ ਕਾਰ ਹੈ, ਤੇਰਾ ਵਹੀਕਲ ਹੈ, ਇਹ ਮਿਲਿਆ ਕਾਹਦੇ ਵਾਸਤੇ ਹੈ? Eat drink and be merry for we shall have to die. ਖਾਓ ਪੀਓ ਤੇ ਐਸ਼ ਕਰਨ ਵਾਸਤੇ, ਮਕਾਨ ਬਣਾਉਣ ਵਾਸਤੇ ਜਾਂ ਪੈਸੇ ਬੈਂਕ ਭਰਨ ਵਾਸਤੇ ਮਿਲਿਆ, ਜਾਂ ਬੱਚੇ ਪਾਲਣ ਵਾਸਤੇ ਮਿਲਿਆ। ਇਹ ਤਾਂ ਇਸ ਬੋਡੀ ਦੀਆਂ ਓਬਲੀਗੇਸ਼ਨਸ ਨੇ, ਡਿਊਟੀਆਂ ਨੇ ਜਿਹੜੀਆਂ ਅਸੀਂ ਹਰ ਹਾਲਤ 'ਚ ਕਰਨੀਆਂ ਨੇ। ਅਲੱਗ ਹੋ ਕੇ ਨਹੀਂ ਬੈਠਣਾ ਵੀ ਘਰ ਬਾਰ ਛੱਡਤਾ ਅਤੇ ਕਿਤੇ ਜਾ ਕੇ ਬਹਿ ਗਏ। ਨੱਠਣਾ ਨਹੀਂ ਸੰਸਾਰ ਦੇ ਵਿੱਚੋਂ, ਸੰਸਾਰ ਦੇ ਵਿੱਚ ਰਹਿ ਕੇ ਸਾਰੇ ਪ੍ਰੋਬਲਮਾਂ ਨੂੰ ਫੇਸ ਕਰਨਾ। ਲੇਕਿਨ ਜਿਹੜਾ ਅਸਲੀ